ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ ਸ਼੍ਰੀ ਮੈਹਦੇਆਣਾ ਸਾਹਿਬ। ਅੱਜ ਅਸੀਂ ਤੁਹਾਨੂੰ ਸਿੱਖ ਇਤਿਹਾਸ ਦੇ ਉਹਨਾਂ ਪੰਨਿਆਂ ਨਾਲ ਜਾਣੂ ਕਰਵਾਵਾਂਗੇ ਜਿਨ੍ਹਾਂ ਨੂੰ ਬਹੁਤੀ ਸੰਗਤ ਨਹੀਂ ਜਾਣਦੀ। ਇਸ ਸਥਾਨ ਤੇ ਕਲਾਕ੍ਰਿਤੀਆਂ ਨਾਲ ਸਿੱਖ ਇਤਿਹਾਸ ਨੂੰ ਬਖੂਬੀ ਦਰਸਾਇਆ ਗਿਆ ਹੈ। ਜਦੋਂ ਵੀ ਸੰਗਤ ਜੀ ਤੁਸੀਂ ਇਸ ਸਥਾਨ ਤੇ ਆਉਂਦੇ ਹੋ ਤਾਂ ਆਪਣੇ ਛੋਟੇ ਬੱਚਿਆਂ ਨੂੰ ਇੱਥੇ ਦਿਖਾਇਆ ਗਿਆ ਸਿੱਖ ਇਤਿਹਾਸ ਜ਼ਰੂਰ ਦਿਖਾਉਣਾ ਜੀ, ਜੋ ਸਿੱਖ ਇਤਿਹਾਸ ਵਿੱਚ ਹੋਈਆਂ ਕੁਰਬਾਨੀਆਂ, ਕਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਕਿਵੇਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਅਤੇ ਕਿੱਥੇ ਕਿੱਥੇ ਜੰਗ ਹੋਈ ਆਦਿ ਦਾ ਪਤਾ ਆਪਣੇ ਬੱਚਿਆਂ ਨੂੰ ਵੀ ਲੱਗ ਸਕੇ ਅਤੇ ਆਪਣੇ ਸਿੱਖ ਇਤਿਹਾਸ ਨਾਲ ਜੁੜੇ ਰਹਿ ਸਕਣ। ਕੱਲੀ ਕੱਲੀ ਕਲਾਕ੍ਰਿਤੀ ਸਿੱਖਾਂ 'ਤੇ ਹੋਈਆਂ ਵਧੀਕੀਆਂ ਨੂੰ ਦਰਸਾਉਂਦੀ ਹੈ ਤੇ ਕਹਿੰਦੀ ਹੈ, ਸਿੱਖੋ, ਆਪਣੇ 'ਤੇ ਹੋਏ ਜ਼ੁਲਮ ਨੂੰ ਕਦੇ ਨਾ ਭੁੱਲ ਜਾਇਓ ਕਿ ਸਿੱਖੀ ਜਿੰਦਾ ਰੱਖਣ ਲਈ ਸਿੱਖਾਂ ਨੇ ਕੀ ਕੁਝ ਨਹੀਂ ਸਹਾਰਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਆਪਾਂ ਸਾਂਝਾ ਕਰਾਂਗੇ ਇਸ ਸਥਾਨ ਦਾ ਇਤਿਹਾਸ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਗਲ ਰਾਜ ਸਮੇਂ ਰਾਏਕੋਟ ਲੰਮੇ ਜੱਟਪੁਰੇ ਅਤੇ ਪਿੰਡ ਮਾਣੂਕੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਮੈਹਦੇਆਣਾ ਸਾਹਿਬ ਆ ਪਹੁੰਚੇ। ਜਿਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ, ਇਹ ਗੁਰਦੁਆਰਾ ਸ਼੍ਰੀ ਮੈਹਦੇਆਣਾ ਸਾਹਿਬ ਹੈ। ਇਸ ਢਾਬ ਦਾ ਪਵਿੱਤਰ ਜਲ ਵੇਖ ਕੇ ਗੁਰੂ ਸਾਹਿਬ ਇੱਥੇ ਹੀ ਰੁਕ ਗਏ। 2-3 ਮੀਲ ਤੱਕ ਕੋਈ ਵਸੋਂ ਨਹੀਂ ਸੀ। ਇਸ ਢਾਬ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਿੰਘਾਂ ਨੇ ਦਾਤਣ ਕੁਰਲਾ ਕਰਕੇ ਇਸ਼ਨਾਨ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅੰਤਰ ਧਿਆਨ ਹੋ ਕੇ ਨਿਰੰਕਾਰ ਨਾਲ ਬਿਰਤੀ ਜੋੜੀ ਤੇ ਭਾਣਾ ਮਿੱਠਾ ਕਰਕੇ ਮੰਨਿਆ। ਭਾਈ ਦਇਆ ਸਿੰਘ ਜੀ ਨੇ ਗੁਰਦੇਵ ਨੂੰ ਬੇਨਤੀ ਕੀਤੀ ਕਿ ਸਿੰਘ ਅਤੇ ਸਾਰਾ ਪਰਿਵਾਰ ਵਿਛੜ ਗਿਆ ਹੈ ਤੇ ਅੱਗੇ ਦਾ ਕੀ ਵਿਚਾਰ ਹੈ, ਇਸ ਔਰੰਗਜ਼ੇਬ ਦਾ ਸ਼ਬਦ ਨਾਲ ਹੀ ਉਧਾਰ ਕਰੋ। ਗੁਰੂ ਸਾਹਿਬ ਨੇ ਝੱਟ ਸੀਨੇ ਨਾਲ ਤੇਗ ਲਾ ਲਈ ਤੇ ਕਹਿਣ ਲੱਗੇ, ਭਾਈ ਦਇਆ ਸਿੰਘ, ਮੈਂ ਕਰਜ਼ਾ ਉਤਾਰ ਕੇ ਸੁਰਖਰੂ ਹੋ ਗਿਆ। ਗੁਰੂ ਸਾਹਿਬ ਜੀ ਨਿਮਰਤਾ ਸਹਿਤ ਕਹਿਣ ਲੱਗੇ ਕਿ ਸਿੰਘ ਅਤੇ ਸ਼ੇਰ ਇੱਕ ਹੀ ਜੰਗਲ ਦੇ ਬਾਦਸ਼ਾਹ ਹੁੰਦੇ ਹਨ। ਸਿੰਘੋ, ਨਿਰੰਕਾਰ ਤੇ ਭਰੋਸਾ ਰੱਖੋ। ਭਾਈ ਦਇਆ ਸਿੰਘ ਨੇ ਸੰਗਤਾਂ ਦੇ ਰੂਪ ਵਿੱਚ ਪਾਤਸ਼ਾਹ ਗੁਰਦੇਵ ਨੂੰ ਫਿਰ ਬੇਨਤੀ ਕੀਤੀ। ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਮਰਤਾ ਸਹਿਤ ਬੋਲੇ, ਸਿੰਘੋ, ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਨੂੰ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਜੀ ਸਰਹੰਦ ਦੇ ਵਿੱਚ ਗੁਜਰੀ, ਜਿਵੇਂ ਗੁਜ਼ਰਿਆ ਸਮਾਂ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਬਖਸ਼ੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਸ਼ਹਿਨਸ਼ਾਹ ਨਾ ਕਹੋ ਸਿੰਘੋ, ਕਿਸ਼ਤਾਂ ਨਾਲ ਹੈ ਕਰਜ਼ਾ ਉਤਾਰਿਆ ਮੈਂ। ਗੁਰੂ ਸਾਹਿਬ ਨਿਮਰਤਾ ਨਾਲ ਕਹਿਣ ਲੱਗੇ, ਸੰਗਤ ਗੁਰੂ ਨਾਲੋਂ ਵੱਡੀ ਹੈ। ਕਸ਼ਮੀਰ ਪੰਡਤਾਂ ਦੀ ਫਰਿਆਦ ਸੁਣ ਕੇ ਪਿਤਾ ਦਿੱਲੀ ਨੂੰ ਤੋਰਿਆ। ਸੰਗਤ ਦੇ ਕਹਿਣ ਤੇ ਅਨੰਦਪੁਰ ਛੱਡਿਆ। ਸੰਗਤ ਦੇ ਆਖੇ ਹੀ ਚਮਕੌਰ ਗੜ੍ਹੀ ਛੱਡੀ। ਸੰਗਤ ਦੇ ਰੂਪ ਵਿੱਚ ਤੁਸੀਂ ਫਿਰ ਕਹਿਣ ਲੱਗੇ ਹੋ। ਵਿਚਾਰਾਂ ਕਰਦਿਆਂ ਸ਼ਾਮ ਹੋ ਗਈ। ਸੰਗਤ ਦੇ ਕਹਿਣ ਤੇ ਜ਼ਫਰਨਾਮਾ ਲਿਖਣ ਦਾ ਇੱਥੇ ਹੀ ਮਨ ਬਣ ਗਿਆ। ਇਸ ਢਾਬ ਤੇ ਰੁਕਣ ਲਈ ਕੋਈ ਜਗ੍ਹਾ ਨਹੀਂ ਸੀ। ਗੁਰੂ ਸਾਹਿਬ ਰਾਤ ਨੂੰ ਪਿੰਡ ਚੱਕਰ ਜਾ ਕੇ ਬਿਰਾਜੇ। ਅਗਲੇ ਦਿਨ ਤਖਤਪੁਰਾ ਪਿੰਡ, ਪਿੰਡ ਮੱਧੇ ਹੁੰਦੇ ਹੋਏ ਪਿੰਡ ਦੀਨਾ ਸਾਹਿਬ ਲਖਮੀਰ ਅਤੇ ਸਮੀਰ ਕੋਲ ਰਹਿਣ ਦਾ ਮਨ ਬਣਾਇਆ। ਇੱਥੇ ਹੀ ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਰਾਹੀਂ ਔਰੰਗਜ਼ੇਬ ਨੂੰ ਔਰੰਗਾਬਾਦ ਵਿਖੇ ਭੇਜ ਦਿੱਤਾ। ਇਸ ਸਥਾਨ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਜੋ ਵੀ ਅਰਦਾਸ ਲੈ ਕੇ ਆਉਂਦਾ ਹੈ, ਅਰਦਾਸ ਵਿਅਰਥੀ ਨਹੀਂ ਜਾਂਦੀ।